ਚੱਪੜਚਿੜੀ ਦੀ ਲੜਾਈ 12 ਮਈ 1710 ਨੂੰ ਪਿੰਡ ਚੱਪੜਚਿੜੀ ਵਿਖੇ ਮੁਗਲ ਫੌਜਾਂ ਵਿਰੁੱਧ ਲੜੀ ਗਈ, ਜੋ ਵਜ਼ੀਰ ਖਾਨ ਦੀ ਅਗਵਾਈ ਹੇਠ ਲੜੀ। ਇੱਕ ਯਾਦਗਾਰ ਪਛਾਣ ਚਿੰਨ੍ਹ ਹੈ ਜਿੱਤ ਦਾ ਬੁਰਜ, ਜਿਸ ਨੂੰ ਫਤਿਹ ਬੁਰਜ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਜਦੋਂ ਕੋਈ ਸਮਾਰਕ ਦੇ ਪ੍ਰਵੇਸ਼ ਦੁਆਰਾ ਲੰਘਦਾ ਹੈ ਅਤੇ ਵਿਸ਼ਾਲ ਲਾਅਨ ਵਿੱਚ ਦਾਖਲ ਹੁੰਦਾ ਹੈ, ਤਾਂ ਉਸਦੀ ਨਜ਼ਰ ਬੈਕਗ੍ਰਾਉਂਡ ਵਿੱਚ ਇਸ ਉੱਚੇ ਫਤਿਹ ਬੁਰਜ 'ਤੇ ਟਿਕੀ ਹੋਈ ਹੈ। ਜਿੱਤ ਦਾ ਟਾਵਰ 328 ਫੁੱਟ ਉੱਚਾ ਹੈ ਅਤੇ ਤਿੰਨ ਪੱਧਰਾਂ ਦੀ ਸੈਰ ਇਸ ਨੂੰ ਭਾਰਤ ਦਾ ਸਭ ਤੋਂ ਉੱਚਾ ਵਿਜੇਤਾ ਟਾਵਰ ਬਣਾਉਂਦਾ ਹੈ। ਇਸ ਦੇ ਉੱਪਰ ਖੰਡਾ ਅਤੇ ਕਲਸ਼ ਨਾਲ ਸਿੱਖ ਗੁੰਬਦ ਰੱਖਿਆ ਗਿਆ ਹੈ। ਇੱਥੇ ਤਿਕੋਣੀ ਕੋਲਨ ਹਨ, ਜੋ ਪ੍ਰਤੀਕ ਰੂਪ ਵਿੱਚ ਕੰਧਾਂ ਵਿੱਚ ਕੋਲਨ ਦਾ ਹਵਾਲਾ ਦਿੰਦੇ ਹਨ, ਜੋ ਬੰਦੂਕਾਂ ਅਤੇ ਤੋਪਾਂ ਦੀ ਸਥਿਤੀ ਲਈ ਵਰਤੇ ਜਾਂਦੇ ਸਨ। ਚੱਪੜਚਿੜੀ ਦੀ ਲੜਾਈ ਦੇ ਨਤੀਜੇ ਕੀ ਨਿਕਲੇ? ਵਜ਼ੀਰ ਖਾਨ ਨੂੰ ਭਾਈ ਫਤਿਹ ਸਿੰਘ ਜੀ ਨੇ ਮਾਰਿਆ ਸੀ। ਖਾਨ ਦੇ ਦੀਵਾਨ ਸੁੱਚਾ ਨੰਦ ਨੂੰ ਬੰਦਾ ਸਿੰਘ ਬਹਾਦਰ ਜੀ ਨੇ ਮਾਰ ਦਿੱਤਾ ਸੀ। ਵੱਡੀ ਗਿਣਤੀ ਵਿੱਚ ਮੁਗਲ ਫੌਜੀ ਮਾਰੇ ਗਏ। ਮੁਗਲ ਖਜ਼ਾਨੇ ਲੁੱਟੇ ਗਏ। ਸਿੱਖ ਜੰਗ ਜਿੱਤ ਗਏ।